ਏਬੀਵੀਪੀ ਨੇ ਜਿਵੇਂ ਇਸ ਵਾਰੀ ਆਪਦਾ ਜਿਹੜਾ ਚੋਣ ਕੈਂਪੇਨ ਸੀਗਾ, ਉਹ 'ਚ ਇੱਕ ਬੜੀ ਮਤਲਬ ਦਿਲਚਸਪ ਚੀਜ਼ ਇਹ ਕਰੀ ਕਿ ਉਹਨਾਂ ਜਿਹੜੇ ਸੰਘ ਦੇ ਮੇਨ ਨਾਅਰੇ ਨੇ ਉਹ ਲਾਏ ਨਹੀਂ ਹੈਗੇ, ਜਿਹੜਾ ਉਹ ਲਾਉਂਦੇ ਹੁੰਦੇ ਨੇ ਨਾ ਕਿ ਜਿਵੇਂ ਭਾਰਤ ਮਾਤਾ ਦੀ ਜੈ ਵੀ ਨਹੀਂ ਲਾਇਆ ਉਹਨਾਂ ਨੇ, ਸਾਰੇ ਕੈਂਪੇਨ 'ਚ ਨਹੀਂ ਲਾਇਆ। ਉਹਨਾਂ ਨੇ ਬੜਾ ਪ੍ਰਚਾਰ ਕਰਿਆ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਪੰਜਾਬੀ ਆ ਤੇ ਪੰਜਾਬ ਦੀ ਗੱਲ ਕਰੂਗਾ, ਤੇ ਉਹਨਾਂ ਨੇ ਮਤਲਬ ਆਪਣੀ ਦਿੱਖ ਬਦਲਣ ਦੀ ਕੋਸ਼ਿਸ਼ ਕਰੀ, ਜਿਵੇਂ BJP ਪੰਜਾਬ 'ਚ ਕਰ ਰਹੀ ਆ, ਉਹਨਾਂ ਨੇ ਕਰਨ ਦੀ ਕੋਸ਼ਿਸ਼ ਕਰੀ।
ਹਾਂ, ਚਿਹਰਾ ਮੋਹਰਾ ਹੋਰ ਅੱਗੇ ਕੀਤਾ।
ਤੇ ਇਹ ਨਾ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀਆਂ ਧਿਰਾਂ ਨੇ ਇੱਥੇ, ਉਹਨਾਂ ਦੀ ਆਈਡੀਓਲੋਜੀਕਲ ਕਮਜ਼ੋਰੀ ਵੀ ਕਹਿ ਸਕਦੇ ਹਾਂ ਜੀ, ਵੀ ਜਿਹੜਾ ਉਹ ਇਸ ਪੱਧਰ ਤੇ ਉਰੇ ਏਬੀਵੀਪੀ ਤੇ RSS ਦੇ ਰਿਸ਼ਤਿਆਂ ਨੂੰ ਸਪਸ਼ਟ ਕਰਨ 'ਚ ਸਾਡੀ ਕਮਜ਼ੋਰੀ ਹੋ ਰਹੀ ਹੈ ਜੀ। ਸੱਚੀ ਗੱਲ ਹੈ ਇਹ ਕਿ RSS ਤੇ ਏਬੀਵੀਪੀ ਕਿਵੇਂ ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਤੇ ਕਿਵੇਂ ਜਿਹੜੀ ਉਹਨਾਂ ਦੀ ਮੁੱਖ ਤੌਰ ਤੇ ਜਿਹੜੀ ਸੋਚਣੀ ਆ ਉਹ ਨਾ ਸਿਰਫ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ, ਬਲਕਿ ਕੁੱਲ ਰੂਪ 'ਚ ਚਾਹੇ ਕੋਈ ਹਿਮਾਚਲੀ ਵਿਦਿਆਰਥੀ ਆ, ਚਾਹੇ ਹਰਿਆਣਵੀ ਵਿਦਿਆਰਥੀ ਆ, ਉਹਨਾਂ ਵਾਸਤੇ ਵੀ ਹਾਨੀਕਾਰਕ ਆ।
ਹੂੰ।
ਤੇ ਬਾਕੀ ਇਲੈਕਸ਼ਨਾਂ ਦਾ ਦੇਖੋ, ਜਿਵੇਂ ਆਪਾਂ ਕਹਿੰਦੇ ਆ ਨਾ ਜੀ ਵੀ ਉਹਦੇ ਆਪਦੇ ਸਮੀਕਰਨ ਬਹੁਤ ਤਰ੍ਹਾਂ ਨਾਲ ਚੱਲਦੇ ਨੇ। ਸੱਤਰ ਅੱਸੀ ਲੱਖ ਰੁਪਏ ਏਬੀਵੀਪੀ ਨੇ ਇੱਥੇ ਦੀਆਂ ਚੋਣਾਂ ਤੇ ਖਰਚ ਕਰਿਆ ਜੀ, ਮਤਲਬ ਮਤਲਬ ਜ਼ੋਰ ਲਾਇਆ ਜੀ ਅਗਲੇ ਨੇ, ਮਤਲਬ ਕੋਈ ਕਸਰ ਨਹੀਂ ਛੱਡੀ ਜਿਹਨੂੰ ਆਪਾਂ ਕਹਿੰਦੇ ਆ ਪੈਸਾ ਵੰਡਣ 'ਚ ਵੀ, ਤੇ ਸਾਰਾ ਕੁਝ ਉਹਨਾਂ ਨੇ ਮਤਲਬ ਐਫਰਟ ਲਾਏ ਨੇ।
ਵਾਹ। ਹੂੰ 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 ਹੂੰ
ਅਸੀਂ ਇਹ ਕਹਿ ਸਕਦੇ ਹਾਂ ਸਾਡੇ ਐਫਰਟ ਛੋਟੇ ਪੈ ਗਏ, ਬਸ ਇੰਨਾ ਕੁ ਕਹਿ ਸਕਦੇ ਹਾਂ।
ਹੂੰ।